ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਚਾਂਦ ਹਾਈਬ੍ਰਿਡ ਸੀਡ ਕੰਪਨੀ ਤੋਂ ਮੈਂ ਏਐਸਐਮ ਬਾਵਾ। ਅੱਜ ਪਿੰਡ ਅਸੀਂ ਕੋਟ ਬਖਤੂ ਆਏ ਸੀਗੇ ਬਾਈ ਇਕਬਾਲ ਸਿੰਘ ਦੇ ਖੇਤ। ਇਹਨਾਂ ਨੇ ਆਪਣਾ ਹਾਈਬ੍ਰਿਡ ਲਾਇਆ ਸੀ ਕੇ ਸੰਤਾਲੀ। ਬਾਈ ਜੀ ਨਾਲ ਗੱਲ ਕਰਦੇ ਆ ਕਿਵੇਂ ਇਹਨਾਂ ਨੂੰ ਵੈਰਾਈਟੀ ਲੱਗੀ, ਪਹਿਲੇ ਸਾਲ ਇਹਨਾਂ ਨੇ ਬੀਜਿਆ ਗਾ, ਨਾਲ ਹੋਰ ਵੀ ਹਾਈਬ੍ਰਿਡ ਲਾਇਆ ਕਈ ਕੰਪਨੀਆਂ ਦਾ। ਸੋ ਬਾਈ ਜੀ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਨਾਂ, ਪਿੰਡ?
ਮੇਰਾ ਨਾਂ ਇਕਬਾਲ ਸਿੰਘ ਜੀ।
ਹਾਂਜੀ।
ਪਿੰਡ ਕੋਟ ਬਖਤੂ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ ਜੀ।
ਹਾਂ।
ਬਾਈ ਜੀ, ਇਹ ਸੀ ਕੇ ਸੰਤਾਲੀ ਤੁਸੀਂ ਪਹਿਲੀ ਵਾਰ ਲਾਇਆ ਜੀ?
ਬਿਲਕੁਲ ਪਹਿਲੀ ਵਾਰ ਲਾਇਆ ਜੀ।
ਤੇ ਤੁਹਾਨੂੰ ਕਿਵੇਂ ਲੱਗੀ ਜੀ ਵੈਰਾਈਟੀ ਇਹ?
ਮੈਨੂੰ ਜੀ ਹਜੇ ਤੱਕ ਤਾਂ ਬਹੁਤ ਵਧੀਆ ਲੱਗੀ।
ਤੇ ਬੂਝਾ ਬੂਝਾ ਕਿਵੇਂ ਮਾਰਿਆ ਬਾਈ ਇਹਨੇ?
ਬੂਝਾ ਬਹੁਤ ਵਧੀਆ ਮਾਰਿਆ ਜੀ, ਹਰੀ ਭਰੀ ਰਹੀ ਹੈ।
ਠੀਕ ਹੈ ਜੀ।
ਤੇ ਬਾਕੀ ਵੱਡੇ ਤੋਂ ਜਮਾ ਰਿਜ਼ਲਟ ਕਲੀਅਰ ਹੋ ਜੂ ਜੀ।
ਤੇ ਇਹ ਪਾਣੀ ਤੁਹਾਡਾ ਬਾਈ ਜੀ ਕਿਵੇਂ ਆ?
ਪਾਣੀ ਸਾਡਾ ਜੀ ਬਹੁਤ ਨਰਮ ਹੈ ਜੀ।
ਠੀਕ ਹੈ ਜੀ।
ਮੋਟਰ ਦਾ ਜਿੰਨਾ ਵੀ ਕਹਿ ਦਿਓ ਖਾਰਾ ਹੈ।
ਅੱਛਾ ਜੀ।
ਹਾਂ, ਤੇ ਵੀ ਉਹ ਠੀਕ ਲੱਗੀ ਸਾਨੂੰ, ਵਧੀਆ ਲੱਗੀ ਕੁੱਲ ਮਿਲਾ ਕੇ।
ਕੋਈ ਖਰਚਾ ਦੂਜੀਆਂ ਵੈਰਾਈਟੀਆਂ ਨਾਲੋਂ ਕੋਈ ਜ਼ਿਆਦਾ ਤਾਂ ਨਹੀਂ ਕਰਾਇਆ ਵੈਰਾਈਟੀ ਨੇ?
ਨਹੀਂ ਜੀ, ਖਰਚਾ ਬਿਲਕੁਲ ਘੱਟ ਹੈ, ਕੋਈ ਜ਼ਿਆਦਾ ਖਰਚਾ ਨਹੀਂ, ਕੋਈ ਜ਼ਿਆਦਾ ਆਏ ਨਹੀਂ ਵੀ ਮਾੜਾ ਪਾਣੀ ਆ, ਬਾਂਹ 'ਚ ਚੱਲੀ ਨਹੀਂ, ਅੜ ਕੇ ਜੇ ਖੜ੍ਹ ਗਈ ਜਾਂ ਕੋਈ ਬਿਮਾਰੀ ਪਈ ਗਈ, ਇਹੋ ਜਿਹੀ ਕੋਈ ਸਮੱਸਿਆ ਹੈ ਨਹੀਂ ਜੀ ਇਹਨੂੰ।
ਠੀਕ ਹੈ ਜੀ। ਅੱਛਾ ਠੀਕ ਹੈ। ਤੇ ਕਿਸਾਨ ਭਰਾਵਾਂ ਨੂੰ ਕੀ ਕਹੋਗੇ ਤੁਸੀਂ ਇਹ ਵੈਰਾਈਟੀ ਬਾਰੇ?
ਮੈਂ ਤਾਂ ਕਹਿੰਦਾ ਜੀ ਵਧੀਆ ਵੈਰਾਈਟੀ ਹੈ ਜੀ ਇਹ, ਲਾਓ ਨਰਮ ਵਾਹਣ 'ਚ ਮਾੜੇ ਪਾਣੀ 'ਤੇ, ਬਹੁਤ ਵਧੀਆ ਵੈਰਾਈਟੀ ਹੈ।
ਤੇ ਬਾਕੀ ਬਾਈ ਜੀ, ਜਦੋਂ ਪੱਕ ਗਿਆ ਫਿਰ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ।
ਹਾਂਜੀ ਬਿਲਕੁਲ।
ਤੇ ਇਹਦਾ ਬੂਝਾ ਤੁਹਾਨੂੰ ਲੱਗਦਾ ਵੀ ਦੂਜੀਆਂ ਵੈਰਾਈਟੀਆਂ ਨਾਲੋਂ ਵੱਧ ਮਾਰਿਆ?
ਬੂਝਾ ਵੱਧ ਮਾਰਿਆ ਜੀ, ਬੂਝਾ ਵੱਧ ਮਾਰਿਆ।
ਹੈਂ? ਮਾੜਾ ਤੁਸੀਂ ਦਿਖਾਓਗੇ ਹੱਥ ਨੂੰ? ਦੂਜੀਆਂ ਵੈਰਾਈਟੀਆਂ ਨਾਲੋਂ ਬੂਝਾ ਜ਼ਿਆਦਾ ਮਾਰਿਆ ਹੈ ਜੀ।
ਹਾਂ ਮਾਰਿਆ ਜੀ, ਕੁਛ ਵੱਧ ਮਾਰਿਆ ਜੀ।
ਠੀਕ ਹੈ ਬਾਈ ਜੀ।
ਹੂੰ।
ਸੋ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।